ਪੰਦਰਾਂ ਕਿਲੋਮੀਟਰ ਚੱਲ ਆਏ ਹਾਂ Tarn Taran ਤੋਂ ਤੇ ਅੱਗੇ ਜਾਵਾਂਗੇ ਪੰਦਰਾਂ ਕਿਲੋਮੀਟਰ ਤੇ ਆ ਜਾਏਗਾ ਅੰਮ੍ਰਿਤਸਰ। ਜਿੱਥੇ ਅਸੀਂ ਖੜੇ ਹਾਂ ਇਸ ਪਿੰਡ ਦਾ ਨਾਮ ਹੈ pandori ran singh ਔਰ ਇਸ ਦੇ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿ ਕੀ ਕੁਝ ਹੈ ਦੇਖਣ ਵਾਲਾ ਤੇ ਕੀ ਕੁਝ ਹੈ ਲੋਕਾਂ ਤੋਂ ਜਾਣਨ ਵਾਲਾ।
ਪਿੱਛੇ ਇੱਥੇ ਬਹਿ ਜਾ।
pandori ran singh ਕਾਫੀ ਵੱਡਾ ਪਿੰਡ ਹੈ, ਕੋਈ ਪੰਜ ਹਜ਼ਾਰ ਦੇ ਕਰੀਬ ਆਬਾਦੀ ਹੋਏਗੀ ਇਸ ਦੀ, ਤਕਰੀਬਨ ਪੱਚੀ ਸੌ ਵੋਟ ਹੈ। ਜਿੱਥੋਂ ਤੱਕ ਇਸ ਦੇ ਨੀਂਹ ਪੱਥਰ ਰੱਖਣ ਦਾ ਸਵਾਲ ਹੈ, ਮਾਲੂਮ ਹੋ ਰਿਹਾ ਕਿ ਪੰਜ ਸੌ ਸਾਲ ਤੋਂ ਵੱਧ ਪੁਰਾਣਾ ਹੋਏਗਾ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਕਿਸੇ ਜ਼ਮਾਨੇ 'ਚ ਇੱਥੇ ਆਏ ਸਨ, ਉਹਨਾਂ ਦੇ ਪੈਰੋਕਾਰ ਹੁੰਦੇ ਸਨ ਭਾਈ ਦੀਨਾ ਜੀ, ਉਹਨਾਂ ਦੇ ਕੋਲ ਠਹਿਰੇ ਸਨ ਔਰ ਉਹਨਾਂ ਦਾ ਗੁਰਦੁਆਰਾ ਸਾਹਿਬ ਵੀ ਇੱਥੇ ਸੁਸ਼ੋਭਿਤ ਹੈ। ਔਰ ਇਸ ਤਰ੍ਹਾਂ ਕਰਕੇ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਕੋਈ ਪੰਜ ਸੌ ਸਾਲ ਪਹਿਲਾਂ ran singh ਨਾਮ ਦੇ ਵਿਅਕਤੀ ਇਸ ਜਗ੍ਹਾ ਤੇ ਠਰੂ ਪਿੰਡ ਤੋਂ ਉੱਠ ਕੇ ਆਏ ਸਨ, ਜਿਸ ਨੂੰ ਇਹ ਸਮਝਦੇ ਨੇ ਕਿ ਉਹ ਪਿੰਡ ਦਾ ਮੁੱਢ ਬੱਝਿਆ ਸੀ ਉਸ ਦੇ ਹਿਸਾਬ ਦੇ ਨਾਲ। ਔਰ ਹੁਣ ਇਸ ਵੇਲੇ ਜਦੋਂ ਅਸੀਂ ਦੇਖਦੇ ਹਾਂ ਕਿ ਤੇਰਾਂ ਜਾਂ ਚੌਦਾਂ ਹੋਰ ਭਾਈਚਾਰੇ ਵੀ ਇੱਥੇ ਵਸਦੇ ਨੇ, ਵੱਖਰੇ ਵੱਖਰੇ ਗੋਤ ਦੇ ਲੋਕ ਨੇ ਔਰ ਇਸੇ ਤਰ੍ਹਾਂ ਹੀ ਕਿਸਾਨੀ ਦੇ ਵਿੱਚੋਂ ਵੀ Aulakh ਗੋਤ ਦੇ ਲੋਕ ਵੀ ਇੱਥੇ ਵਸੇ ਹੋਏ ਨੇ ਔਰ ਸਰਗਰਮ ਰਿਹਾ ਹੈ ਇਹ ਪਿੰਡ ਇੰਨੇ ਪੰਜ ਸੌ ਸਾਲ ਤੱਕ। ਕੀ ਕੀ ਇਹਨਾਂ ਨੇ ਕਰਤੱਵ ਕੀਤੇ ਨੇ ਔਰ ਉਹਨਾਂ ਦਾ ਕੋਈ ਬਹੁਤਾ ਲੰਬਾ ਚੌੜਾ ਹਿਸਾਬ ਕਿਤਾਬ ਨਹੀਂ ਮਿਲਦਾ, ਲੇਕਿਨ ਪਹਿਲੀ ਸੰਸਾਰ ਜੰਗ ਤੋਂ ਲੈ ਕੇ ਹੁਣ ਤੱਕ ਇਹ ਸਮਾਜਿਕ ਸਰਗਰਮੀਆਂ ਦੇ ਵਿੱਚ ਕਾਫੀ ਸ਼ਿਰਕਤ ਕਰਦੇ ਰਹੇ ਨੇ। ਧਾਰਮਿਕ ਸਥਾਨ ਨੇ ਬਹੁਤ ਸਾਰੇ ਇਸ ਪਿੰਡ ਦੇ ਵਿੱਚ ਔਰ ਇਸੇ ਤਰ੍ਹਾਂ ਹੀ ਵੱਖ-ਵੱਖ ਸਮਿਆਂ ਦੇ ਉੱਤੇ ਲੋਕਾਂ ਨੇ ਆਪਣਾ ਹਿੱਸਾ ਲਿਆ ਹੈ ਕਈ ਲਹਿਰਾਂ ਦੇ ਵਿੱਚ, ਜਿਨ੍ਹਾਂ ਦਾ ਵੇਰਵਾ ਇਹਨਾਂ ਦੇ ਕੋਲ ਬਰੀਕੀ ਦੇ ਵਿੱਚ ਸ਼ਾਮਲ ਨਹੀਂ ਹੈ। ਫਿਰ ਵੀ ਇਸ ਪਿੰਡ ਨੇ ਬਹੁਤ ਵੱਡੀਆਂ ਵੱਡੀਆਂ ਕਈ ਸ਼ਖਸੀਅਤਾਂ ਪੈਦਾ ਕੀਤੀਆਂ ਨੇ, ਕੁਝ ਅਫਸਰ ਪੈਦਾ ਕੀਤੇ ਨੇ, ਤਹਿਸੀਲਦਾਰ ਪੈਦਾ ਕੀਤੇ ਨੇ, ਡੀਐਸਪੀ ਪੈਦਾ ਕੀਤੇ ਨੇ ਔਰ ਕੈਪਟਨ ਪੈਦਾ ਕੀਤੇ ਨੇ। ਔਰ ਇਸੇ ਤਰ੍ਹਾਂ ਹੀ ਇਸ ਪਿੰਡ ਨੇ ਬਹੁਤ ਵੱਡੀ ਦੇਣ ਦਿੱਤੀ ਹੈ, ਨਾ ਕੇਵਲ ਇਸ ਦੇਸ਼ ਨੂੰ ਸਗੋਂ ਅਮਰੀਕਾ ਨੂੰ ਵੀ। ਹੁਣੇ ਹੁਣੇ ਹੀ ਨਿੱਕੀ ਹੈਲਾ ਚੁਣੀ ਗਈ ਹੈ ਗਵਰਨਰ ਅਮਰੀਕਾ ਦੇ ਵਿੱਚ, ਜਿਸ ਨੂੰ ਅੱਜ ਸਾਰਾ ਸੰਸਾਰ ਜਾਣਦਾ ਹੈ। ਉਸ ਦੇ ਪੁਰਖੇ ਇਸੇ ਹੀ ਪਿੰਡ ਦੇ ਜੰਮਪਲ ਹੋਏ ਨੇ। ਉਹਨਾਂ ਦੇ ਹੀ ਦਾਦਾ ਜੀ ਸਨ ਜਿਹੜੇ ਇਸ ਪਿੰਡ ਦੇ ਸਭ ਤੋਂ ਪਹਿਲੇ ਸਰਪੰਚ ਸਨ। ਬਾਕੀ ਦੇਖਦੇ ਹਾਂ ਕਿ ਇਸ ਪਿੰਡ ਦੇ ਲੋਕ ਆਪਣੇ ਪਿੰਡ ਦੇ ਬਾਰੇ ਦੇ ਵਿੱਚ ਕੀ ਦੱਸਣਾ ਚਾਹੁੰਦੇ ਨੇ, ਲੇਕਿਨ ਸਭ ਤੋਂ ਵੱਡੀ ਚਮਤਕਾਰੀ ਗੱਲ ਇਹਨਾਂ ਦੀ ਜੋ ਨਜ਼ਰ ਆ ਰਹੀ ਹੈ, ਜੋ ਇਹਨਾਂ ਨੇ ਰਲ ਮਿਲ ਕੇ ਕੀਤਾ ਹੈ ਔਰ ਇੱਕ ਐਜੂਕੇਸ਼ਨ ਸੈਂਟਰ ਬਣਾਇਆ ਹੈ ਭਾਈ ਗੁਰਦਾਸ ਜੀ ਦੇ ਨਾਂ ਤੇ, ਅਕੈਡਮੀ ਬਣਾ ਕੇ, ਔਰ ਬਹੁਤ ਹੀ ਖੂਬਸੂਰਤ ਅਕੈਡਮੀ ਹੈ।
ਸਾਢੇ ਛੇ ਸੌ ਦੇ ਕਰੀਬ ਬੱਚਾ ਹੈ ਉਹਦੇ ਵਿੱਚ, ਜਿੱਥੋਂ ਅੰਮ੍ਰਿਤਸਰ ਸ਼ਹਿਰ ਤੋਂ ਔਰ Tarn Taran ਸ਼ਹਿਰ ਤੋਂ ਲੈ ਕੇ ਅਠਾਈ ਪਿੰਡਾਂ ਦੇ ਬੱਚੇ ਇੱਥੇ ਆ ਕੇ ਪੜ੍ਹਦੇ ਨੇ। ਗਰੀਬ ਬੱਚੇ ਜਿਹੜੇ ਮਹਿੰਗੇ ਸਕੂਲਾਂ ਦੇ ਜਾ ਕੇ ਨਹੀਂ ਪੜ੍ਹ ਸਕਦੇ। ਇਹ ਇਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੜੀ ਵੱਡੀ ਦੇਣ ਔਰ ਬੜੀ ਵੱਡੀ ਖੂਬੀ ਕਿਹਾ ਜਾ ਸਕਦਾ ਹੈ ਕਿ ਇਹਨਾਂ ਨੇ ਸੋਚਿਆ ਕਿ ਲੋਕਾਂ ਨੂੰ ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਇੱਕਦਮ ਪਿੰਡ ਦੇ ਖੇਤਾਂ ਦੇ ਵਿੱਚ ਜਾ ਕੇ ਬਣਾ ਦਿੱਤੀ ਹੈ ਔਰ ਸ਼ਹਿਰਾਂ ਨੂੰ ਖਿੱਚ ਲਿਆ ਹੈ ਪਿੰਡਾਂ ਵੱਲ ਨੂੰ, ਪਿੰਡ ਦੇ ਖੇਤਾਂ ਵੱਲ ਨੂੰ। ਇਹ ਇਹਨਾਂ ਦੀ ਪ੍ਰਸ਼ੰਸਾਯੋਗ ਕਾਰਵਾਈ ਹੈ। ਔਰ ਇਸ ਤਰ੍ਹਾਂ ਦੇਖਦੇ ਹਾਂ ਕਿ ਇਹ ਖੁਦ ਪਿੰਡ ਦੇ ਲੋਕ ਕੀ ਕਹਿੰਦੇ ਨੇ ਤੇ ਕੀ ਹੋਰ ਦੇਖਾਂਗੇ ਇਸ ਪਿੰਡ ਦੇ ਵਿੱਚ।
Jatinder Singh, general secretary, Bhai Gurdas academy Pandori Ram Singh, ਮੇਰੇ ਨਾਲ ਮੈਡਮ ਲਖਵਿੰਦਰ ਕੌਰ, ਪ੍ਰਿੰਸੀਪਲ, ਭਾਈ ਗੁਰਦਾਸ ਅਕੈਡਮੀ। ਅਸੀਂ ਤੁਹਾਨੂੰ ਥੋੜ੍ਹਾ ਜਿਹਾ ਭਾਈ ਗੁਰਦਾਸ ਅਕੈਡਮੀ ਦੇ ਬਾਰੇ ਦੱਸਣਾ ਚਾਹਾਂਗੇ। ਭਾਈ ਗੁਰਦਾਸ ਅਕੈਡਮੀ ਦੋ ਹਜ਼ਾਰ ਦੋ ਦੇ ਵਿੱਚ ਸ਼ੁਰੂ ਕੀਤੀ ਗਈ। Singh ਸਾਹਿਬ ਗਿਆਨੀ ਕੇਵਲ singh ਜੀ, ਸਾਬਕਾ ਜਥੇਦਾਰ ਦਮਦਮਾ ਸਾਹਿਬ, ਉਹਨਾਂ ਦੀ ਕੋਸ਼ਿਸ਼ਾਂ ਦਾ ਸਦਕਾ ਤੇ ਨਾਲ ਪਿੰਡ ਵਾਲਿਆਂ ਦੀ ਸਹਾਇਤਾ, ਉਹਦੇ ਨਾਲ ਰਲ ਕੇ ਇਹ ਪੰਡੋ ਇਹ pandori ran singh ਦੇ ਵਿੱਚ ਇਹ ਅਕੈਡਮੀ ਸ਼ੁਰੂ ਕੀਤੀ ਗਈ ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਅੱਠ ਸਾਲ ਹੋ ਗਏ ਨੇ। ਅੱਠ ਸਾਲਾਂ ਦੇ ਵਿੱਚ ਇਹ ਕਿੰਨਾ ਵੱਧ ਗਈ ਹੈ ਤੇ ਫੁੱਲ ਫੁਲਾ ਗਈ ਹੈ। ਇਹ ਸਾਰਾ ਸਾਡੇ ਸਾਰਿਆਂ ਦੇ ਇਲਾਕੇ ਵਾਸੀਆਂ ਦਾ ਸਹਿਯੋਗ ਤੇ ਇਹ ਅਕੈਡਮੀ ਜਿਹੜੀ ਹੈ ਇਸ ਵੇਲੇ ਪਲੱਸ ਟੂ ਤੱਕ ਸੀ ਬੀ ਐਸ ਈ ਦੀ ਮਾਨਤਾ ਜਿਹੜੀ ਹੈ ਇਹਨੂੰ ਪ੍ਰਾਪਤ ਹੈ। ਪਿਛਲੇ ਸਾਲ ਇਹਨੂੰ ਦਸਵੀਂ ਤੱਕ ਮਾਨਤਾ ਪ੍ਰਾਪਤ ਸੀ। ਆਲੇ ਦੁਆਲੇ ਦੇ ਪਿੰਡ ਜਿਹੜੇ ਤਕਰੀਬਨ ਅਠਾਈ ਪਿੰਡਾਂ ਨੂੰ ਇਹ ਅਕੈਡਮੀ ਸਰਵ ਕਰਦੀ ਹੈ। ਬੱਚੇ ਆਉਂਦੇ ਨੇ ਇੱਥੇ, ਐਜੂਕੇਸ਼ਨ ਲੈਂਦੇ ਨੇ। ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਉੱਚ ਪੱਧਰ ਦੀ ਸਿੱਖਿਆ ਪੇਂਡੂ ਇਲਾਕੇ ਦੇ ਬੱਚਿਆਂ ਨੂੰ ਪਿੰਡ ਦੇ ਵਿੱਚ ਹੀ ਮਿਲ ਪਾਵੇ, ਉਹਨਾਂ ਨੂੰ ਸ਼ਹਿਰਾਂ 'ਚ ਨਾ ਜਾਣਾ ਪਵੇ। ਤੇ ਨਾਲ ਹੀ ਇੱਥੇ ਫੀਸਾਂ ਦਾ ਸਟਰਕਚਰ ਜਿਹੜਾ ਹੈ ਉਹ ਵੀ ਬੜਾ ਨੋਮੀਨਲ ਹੈ। ਬੜੇ ਥੋੜ੍ਹੀ ਜਿਹੀ ਫੀਸ ਲਿੱਤੀ ਜਾਂਦੀ ਹੈ ਬੱਚਿਆਂ ਕੋਲੋਂ, ਜਿਹਦੇ ਨਾਲ ਕਿ ਅਕੈਡਮੀ ਜਿਹੜੀ ਹੈ ਉਹ ਚੱਲਦੀ ਰਹੇ। ਇਹ ਕੋਈ ਪ੍ਰੋਫਿਟ ਦਾ ਅਦਾਰਾ ਨਹੀਂ ਹੈ ਕਿ ਜਿਹਦੇ ਤੋਂ ਕੁਝ ਕਮਾਈ ਕੀਤੀ ਜਾਵੇ। ਇਸ ਤਰ੍ਹਾਂ ਬੱਚਿਆਂ ਨੂੰ ਐਜੂਕੇਸ਼ਨ ਦੇ ਵਾਸਤੇ ਹੀ ਅਕੈਡਮੀ ਖੋਲ੍ਹੀ ਗਈ ਹੈ ਤਾਂ ਕਿ ਇਹਦੇ ਵਿੱਚ ਉੱਚ ਪੱਧਰ ਦੀ ਐਜੂਕੇਸ਼ਨ ਘੱਟ ਪੈਸਿਆਂ ਦੇ ਵਿੱਚ ਬੱਚਿਆਂ ਨੂੰ ਮੁਹੱਈਆ ਕੀਤੀ ਜਾ ਸਕੇ। ਸਾਡੇ ਮੈਨੇਜਿੰਗ ਜਿਹੜੇ ਟਰਸਟੀ ਨੇ, ਉਹਨਾਂ ਦੇ ਵਿੱਚ ਉੱਚ ਪੱਧਰ ਦੇ ਸਿੱਖਿਆਕਾਰ ਮੌਜੂਦ ਹਨ, ਜਿਹੜੇ ਕਿ ਸਾਨੂੰ ਟਾਈਮ ਦੇ ਟਾਈਮ ਚੰਗੀ ਸਲਾਹ ਦਿੰਦੇ ਰਹਿੰਦੇ ਹਨ, ਜਿਹਦੇ ਨਾਲ ਅਕੈਡਮੀ ਦਾ ਸੁਧਾਰ ਹੁੰਦਾ ਰਹਿੰਦਾ ਹੈ।
ਜਿੱਥੋਂ ਤੱਕ ਇਸ ਇਲਾਕੇ ਦੇ ਲੋਕਾਂ ਨੂੰ, ਇਸ ਪਿੰਡ ਦੇ ਲੋਕਾਂ ਨੂੰ ਵਿੱਦਿਆ ਦੇਣ ਦਾ ਸੰਬੰਧ ਹੈ, ਇਸ ਪਿੰਡ ਨੇ ਆਪਣੇ ਇੰਤਜ਼ਾਮ ਪੂਰੇ ਕਰ ਲਏ ਹੋਏ ਨੇ, ਆਪਣੇ ਵਾਸਤੇ ਨਹੀਂ ਕੀਤੇ, ਸਗੋਂ ਨੇੜੇ ਨੇੜੇ ਦੇ ਬਹੁਤ ਸਾਰੇ ਪਿੰਡਾਂ ਨੂੰ ਵਿੱਦਿਆ ਦੇਣ ਦਾ ਇੰਤਜ਼ਾਮ ਕੀਤਾ ਹੋਇਆ। ਜਿਵੇਂ ਕਿ ਅਸੀਂ ਅਕੈਡਮੀ ਦੇਖੀ ਹੈ, ਅਕੈਡਮੀ ਦੇ ਵਿੱਚ ਹਰ ਸਹੂਲਤ ਹੈ, ਮਲਟੀਮੀਡੀਆ ਤੱਕ ਹੈ ਔਰ ਇਸੇ ਤਰ੍ਹਾਂ ਹੀ ਜਿਹੜਾ ਸਕੂਲ ਹੈ, ਸਰਕਾਰੀ ਸਕੂਲ ਹੈ, ਉਹਦੇ ਵਿੱਚ ਵੀ ਐਕਸਟਰਾਆਰਡੀਨਰੀ ਜਿਹਨੂੰ ਕਹਿੰਦੇ ਕਿ ਵੀ ਲੋੜ ਤੋਂ ਵੀ ਵਧੇਰੇ ਸਹੂਲਤਾਂ ਦਿੱਤੀਆਂ ਹੋਈਆਂ ਨੇ, ਲੇਕਿਨ ਨੇੜੇ ਨੇੜੇ ਦੇ ਕਾਫੀ ਸਾਰੇ ਪਿੰਡਾਂ ਨੂੰ ਕੋਈ ਇਹੋ ਜਿਹੀ ਸਹੂਲਤ ਨਾ ਹੋਣ ਕਰਕੇ ਉਹਨਾਂ ਨੂੰ ਇਹ ਪਿੰਡ ਵਿੱਦਿਆ ਦੀ ਸੇਵਾ ਬਖਸ਼ ਰਿਹਾ। ਔਰ ਇਸੇ ਤਰ੍ਹਾਂ ਚਾਰ ਆਂਗਣਵਾੜੀ ਨੇ ਔਰ ਐਲੀਮੈਂਟਰੀ ਸਕੂਲ ਹੈ, ਬਕਾਇਦਾ ਉਹਨਾਂ ਨੂੰ ਮਿਡ ਡੇ ਮੀਲ ਬੱਚਿਆਂ ਨੂੰ ਦਿੱਤਾ ਜਾਂਦਾ।
ਮੈਂ ਜ਼ਿਲ੍ਹਾ ਗਾਈਡੈਂਸ ਕਾਉਂਸਲਰ ਗੁਰਸੇਵਕ singh ਪੰਨੂ। ਇਹ ਇਲਾਕਾ ਜਿਹੜਾ ਤਰਨਤਾਰਨ ਦਾ, ਜੋ ਕਿ ਅੰਮ੍ਰਿਤਸਰ ਦੇ ਖੇਤਰ ਦੇ ਨਾਲ ਵੀ ਜੁੜਦਾ ਹੈ ਔਰ ਇਸ ਇਲਾਕੇ ਦੇ ਬਹੁਤ ਹੀ ਪਿਛੜਿਆ ਹੋਇਆ ਇਲਾਕਾ ਸੀਗਾ ਔਰ ਤਰਨਤਾਰਨ ਇਲਾਕੇ ਦੇ ਵਿੱਚ ਭਾਈ ਗੁਰਦਾਸ ਅਕੈਡਮੀ ਜਿਹੜੀ ਹੈ, ਇਸ ਵਿੱਚ ਕੋਈ ਛੇ ਸੌ ਦੇ ਕਰੀਬ ਬੱਚੇ ਪੜ੍ਹਦੇ ਹਨ। ਇਸ ਤਰ੍ਹਾਂ ਹੀ ਇਹਨਾਂ ਦੇ ਨਾਲ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੋ ਹੈ, ਜਿਹਦੇ ਵਿੱਚ ਕੋਈ ਸਾਢੇ ਚਾਰ ਸੌ ਤੋਂ ਉੱਪਰ ਬੱਚੇ ਜਿਹੜੇ ਆ ਨੌਵੀਂ ਤੋਂ ਬਾਰ੍ਹਵੀਂ ਤੱਕ ਜਿਹੜੇ ਸਿੱਖਿਆ ਪ੍ਰਾਪਤ ਕਰ ਰਹੇ ਹਨ। ਪੰਜਾਬ ਸਰਕਾਰ ਨੇ ਇਸ ਜ਼ਿਲ੍ਹੇ ਦੇ ਅੰਦਰ ਬਹੁਤ ਸਾਰੀਆਂ ਸਹੂਲਤਾਂ ਦੇ ਰੱਖੀਆਂ ਨੇ, ਜਿਸ ਤਰ੍ਹਾਂ ਕਿ ਇੱਥੇ ਕੈਰੀਅਰ ਗਾਈਡੈਂਸ ਦਾ ਪ੍ਰੋਗਰਾਮ ਹੈ ਔਰ ਜਿਹਦੇ ਵਿੱਚ ਇੱਕ ਟੀਚਰ ਡਿਪਿਊਟ ਕੀਤਾ ਹੋਇਆ। ਇਸ ਤੋਂ ਇਲਾਵਾ ਕੈਰੀਅਰ ਗਾਈਡੈਂਸ ਦਾ ਰੂਮ ਬਣਿਆ ਹੋਇਆ। ਲਾਗਲੇ ਇਲਾਕੇ ਚੋਂ ਕੋਈ ਵੀ ਆਪਣੇ ਨੌਕਰੀਆਂ, ਕੋਰਸਾਂ ਤੇ ਸਵੈ ਰੁਜ਼ਗਾਰ ਪ੍ਰਤੀ ਜਾਣਕਾਰੀ ਲੈ ਸਕਦਾ ਹੈ। ਇਹਦੇ ਵਿੱਚ ਕੰਪਿਊਟਰ ਅਸੀਂ ਲੈਬ ਦਿੱਤੀ ਹੋਈ ਹੈ ਪੰਜਾਬ ਸਰਕਾਰ ਵੱਲੋਂ, ਜਿਹਦੇ ਨਾਲ ਬੱਚਿਆਂ ਨੂੰ ਜਿੱਥੇ ਕਿ ਉਹਨਾਂ ਨੇ ਕੰਪਿਊਟਰ ਸਿੱਖਣਾ ਹੈ, ਉੱਥੇ ਪਲੱਸ ਵਨ ਪਲੱਸ ਟੂ ਦੇ ਪੜ੍ਹਦੇ ਹੋਏ ਬੱਚੇ ਜਿਹੜੇ ਨੇ ਇੱਥੋਂ ਸ਼ਾਮ ਨੂੰ D I T, diploma in information technology the course ਵੀ ਕਰ ਸਕਦੇ ਹਨ, ਜੋ ਲਾਗਲੇ ਪਿੰਡਾਂ ਵਾਸਤੇ ਇੱਕ ਬਹੁਤ ਵੱਡੀ ਸਹੂਲਤ ਹੈ, ਤਾਂ ਜੋ ਪਲੱਸ ਟੂ ਤੋਂ ਬਾਅਦ ਨੌਕਰੀਆਂ ਲੈਣ ਲਈ ਉਹਨਾਂ ਨੂੰ ਫਾਇਦਾ ਹੋ ਸਕੇ। ਇਸੇ ਤਰ੍ਹਾਂ ਐਜੂਸੈਟ ਮੁਹੱਈਆ ਕੀਤਾ ਹੈ, ਜਿਹੜਾ ਮੋਹਾਲੀ ਤੇ ਚੰਡੀਗੜ੍ਹ ਨਾਲ ਜੋੜਿਆ ਹੋਇਆ ਹੈ, ਜਿਹਦੇ ਆਧਾਰ ਤੇ ਬੱਚੇ ਮੁਕਾਬਲੇ ਦੀ ਪ੍ਰੀਖਿਆ ਪ੍ਰਤੀ N D A, P M T ਔਰ ਦੂਸਰੇ ਕੋਰਸਾਂ ਪ੍ਰਤੀ ਜਾਣਕਾਰੀ ਲੈ ਸਕਦੇ ਹਨ।
ਪਿੰਡ pandori ran singh ਵਿੱਚ ਵੀ ਪੰਜਾਬ ਦੇ ਸੱਭਿਆਚਾਰ ਦਾ ਉਸੇ ਤਰ੍ਹਾਂ ਹੀ ਝਲਕਾਰਾ ਪੈਂਦਾ ਹੈ। ਬੜੇ ਹੀ ਸਹਿ ਹੋਂਦ ਦੇ ਵਿੱਚ ਰਹਿ ਰਹੇ ਨੇ ਲੋਕ, ਵੱਖਰੇ ਵੱਖਰੇ ਧਰਮਾਂ ਦੇ ਜਿੰਨੇ ਲੋਕ ਰਹਿੰਦੇ ਨੇ ਉਹਨਾਂ ਸਾਰਿਆਂ ਦੇ ਹੀ ਧਾਰਮਿਕ ਸਥਾਨ ਇੱਥੇ ਉਪਲਬਧ ਨੇ, ਜਿਵੇਂ ਕਿ ਗੁਰਦੁਆਰਾ ਸਾਹਿਬ ਤਿੰਨ, ਇੱਕ ਸ਼ਿਵਾਲਾ ਹੈ, ਭਾਵੇਂ ਕਿ ਹੁਣ ਉਨੀ ਮਾਨਤਾ ਉਹਦੀ ਨਹੀਂ ਹੈ, ਕਿਸੇ ਵੇਲੇ ਬੜੀ ਮਾਨਤਾ ਹੁੰਦੀ ਸੀ। ਪਿੰਡ ਦੇ ਲੋਕ ਕਹਿੰਦੇ ਨੇ ਕਿ ਇਸ ਸ਼ਿਵਾਲਾ ਨੂੰ ਮੰਨਣ ਵਾਲਿਆਂ ਨੂੰ ਹੁਣ ਸ਼ਹਿਰਾਂ 'ਚ ਨੌਕਰੀਆਂ ਮਿਲ ਗਈਆਂ, ਚਲੇ ਗਏ ਨੇ। ਔਰ ਇਸੇ ਤਰ੍ਹਾਂ ਹੀ ਬਾਬਾ ਮੁਠੀਆ ਨਾਥ ਜੀ ਦੀ ਇੱਕ ਜਗ੍ਹਾ ਹੈ ਜਿੱਥੇ ਸਾਰੇ ਪਿੰਡ ਦੇ ਲੋਕ ਚੂਰਮਾ ਚੜਾਉਂਦੇ ਨੇ ਔਰ ਇਹ ਇਹਨਾਂ ਦਾ ਵਿਸ਼ਵਾਸ ਹੈ ਕਿ ਚੂਰਮਾ ਚੜਾਉਣ ਦੇ ਨਾਲ ਪਿੰਡ ਦੇ ਉਪਜ ਦੇ ਵਿੱਚ ਬੜਾ ਵਾਧਾ ਹੁੰਦਾ। ਔਰ ਇਸੇ ਤਰ੍ਹਾਂ ਇੱਕ ਜਗ੍ਹਾ ਪੀਰ ਬਾਬਾ ਫਜ਼ਲ ਸ਼ਾਹ ਦੀ ਹੈ ਔਰ ਇੱਥੇ ਬਹੁਤ ਵੱਡਾ ਮੇਲਾ ਲਗਾਉਂਦੇ ਨੇ, ਬੜੇ ਵੱਡੇ ਵੱਡੇ ਸਿੰਗਰਾਂ ਨੂੰ ਬੁਲਾਉਂਦੇ ਨੇ। ਇਹ ਜਿਹੜਾ ਬੋਹੜ ਨਜ਼ਰ ਆ ਰਿਹਾ, ਇਹ ਤਕਰੀਬਨ ਪੌਣੇ ਖੇਤ ਦੇ ਵਿੱਚ ਫੈਲਿਆ ਹੋਇਆ, ਇਸ ਦੀਆਂ ਜੜ੍ਹਾਂ ਜਿਹੜੀਆਂ ਨਜ਼ਰ ਆ ਰਹੀਆਂ ਨੇ ਔਰ ਇਸ ਤੋਂ ਹੀ ਲੱਗਦਾ ਹੈ ਕਿ ਬਹੁਤ ਹੀ ਪ੍ਰਾਚੀਨ ਜਗ੍ਹਾ ਹੈ ਜਿੱਥੇ ਇਹ ਪਿੰਡ ਦੇ ਲੋਕ ਮਾਨਤਾ ਕਰਦੇ ਨੇ। ਇਸੇ ਤਰ੍ਹਾਂ ਹੀ ਬਾਬਾ ਸ਼ਾਮ ਜੀ ਦੀ ਜਗ੍ਹਾ ਵੀ ਹੈ ਧਾਰਮਿਕ ਸਥਾਨ। ਇਸ ਤਰ੍ਹਾਂ ਕਰਕੇ ਇਹ ਲੋਕ ਧਾਰਮਿਕ ਪੱਖੋਂ ਬੜੀ ਸਹਿ ਹੋਂਦ ਦੇ ਵਿੱਚ ਰਹਿ ਰਹੇ ਲੋਕ ਨੇ।
ਮੈਂ ਬਲਦੇਵ singh ਰੰਧਾਵਾ, ਵਾਸੀ pandori, ਪਿੰਡ pandori ran singh. ਮੈਂ ਇਸ ਪਿੰਡ ਦਾ ਜੰਮਪਲ ਹਾਂ ਤੇ ਇਸ ਪਿੰਡ 'ਚ ਅਸੀਂ ਇੱਕ ਯੂਥ ਕਲੱਬ ਬਣਾਇਆ ਅੱਜ ਤੋਂ ਦਸ ਸਾਲ ਪਹਿਲਾਂ, ਜਿਹੜਾ ਸਰਬਸੰਮਤੀ ਨਾਲ ਮੈਨੂੰ ਇਹਨਾਂ ਨੇ ਪ੍ਰਧਾਨ ਦੀ ਸੇਵਾ ਸੌਂਪੀ। ਮੈਂ ਦਸ ਸਾਲ ਬਾਖੂਬ ਸੇਵਾ ਨਿਭਾਈ। ਹੁਣ ਇਹ ਪਿੰਡ ਦਾ ਪ੍ਰਧਾਨ ਇਹ ਨੌਜਵਾਨ ਇੱਕ ਯੂਥ ਕਲੱਬ ਦਾ ਬਣਾਇਆ, ਜੋ ਕਿ ਇਸ ਵੇਲੇ ਸਾਡਾ ਮੌਜੂਦਾ ਸਰਪੰਚ ਵੀ ਹੈ। ਉਹ ਖੁਦ ਵੀ ਨੈਸ਼ਨਲ ਪੱਧਰ ਦਾ ਖਿਡਾਰੀ ਹੈ ਤੇ ਸਾਡੇ ਪਿੰਡ ਇੱਕ ਚਾਰ ਏਕੜ ਦੀ ਗਰਾਊਂਡ ਹੈ, ਜਿਹਦੇ ਵਿੱਚ ਸ਼ਾਮਾਂ ਨੂੰ ਘੱਟ ਤੋਂ ਘੱਟ ਵੀ ਡੇਢ ਦੋ ਸੌ ਬੱਚਾ ਜੋ ਪ੍ਰੈਕਟਿਸ ਕਰਦਾ ਅਥਲੈਟਿਕ ਵਾਲੇ ਫੁੱਟਬਾਲ ਦੀ। ਸਾਡੇ ਚਾਰ ਪੰਜ ਹੋਰ ਵੀ ਖਿਡਾਰੀ ਹੈਗੇ ਨੇ ਜਿਹੜੇ ਨੈਸ਼ਨਲ ਪੱਧਰ ਖੇਡੇ ਆ। ਸਾਡੇ ਪਿੰਡ ਇੱਕ ਅਸੀਂ ਮੱਲ ਅਖਾੜਾ ਹੀ ਬਣਾਇਆ, ਇੱਥੇ ਵੱਖਰਾ ਜਾ ਕੇ ਕੁਸ਼ਤੀਆਂ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ। ਔਰ ਮੈਨੂੰ ਆਪਣੇ ਪਿੰਡ ਦੇ ਨੌਜਵਾਨਾਂ ਤੇ ਮਾਣ ਆ ਕਿ ਸਾਡੇ ਪਿੰਡ ਦਾ ਕੋਈ ਵੀ ਨੌਜਵਾਨ ਨਸ਼ਾ ਨਸ਼ੇ ਦਾ ਨਹੀਂ ਆਦੀ। ਔਰ ਮੇਰੇ ਪਿੰਡ ਦੇ ਵਿੱਚ ਜੋ ਸਾਡੀਆਂ ਪੰਚਾਇਤਾਂ ਵਾ, ਇਹਨਾਂ ਨੇ ਵੀ ਔਰ ਸਾਡੀ ਸਰਕਾਰ ਨੇ ਵੀ ਸਾਡੇ ਯੂਥ ਕਲੱਬ ਦੀ ਬੜੀ ਸੇਵਾ ਕੀਤੀ ਆ ਔਰ ਗਰਾਊਂਡਾਂ ਬਾਹਰੋਂ ਲਿਆ ਕੇ ਦਿੱਤੀਆਂ। ਔਰ ਮੈਂ ਆਸ ਕਰਦਾ ਹਾਂ ਆਪਣੇ ਪਿੰਡ ਤੋਂ ਤੇ ਮੈਨੂੰ ਇਹ ਖੁਸ਼ੀ ਆ ਕਿ ਤੁਹਾਡਾ ਪ੍ਰੋਗਰਾਮ ਆ ਜਾ ਮੇਰਾ ਪਿੰਡ ਵੇਖ ਲੈ, ਅੱਗੇ ਤੋਂ ਸਾਨੂੰ ਮੌਕਾ ਮਿਲਿਆ ਤਾਂ ਨੌਜਵਾਨਾਂ ਦੇ ਖੇਡਾਂ, ਅਖਾੜੇ ਦੀਆਂ ਕੁਸ਼ਤੀਆਂ ਤੇ ਨੌਜਵਾਨਾਂ ਦੇ ਚਿਹਰੇ ਛੇ ਛੇ ਫੁੱਟ ਗੱਭਰੂ ਇੱਥੇ ਵਿਖਾਵਾਂਗੇ। ਹੋਰ ਸਾਡੇ ਪਿੰਡ ਦੇ ਨੌਜਵਾਨ ਜਿਹੜੇ ਨੇ ਉਹ ਪੜ੍ਹਾਈ ਵੱਲ ਪੂਰਾ ਧਿਆਨ ਕਰਦੇ ਨੇ। ਇੱਥੋਂ M A, B A, M A ਕਾਫੀ ਲੜਕੇ ਲੜਕੀਆਂ ਜੋ ਕਰ ਰਹੇ ਨੇ, ਕੁਝ ਕਰ ਰਹੇ।
ਔਰ ਸਾਡੇ ਪਿੰਡ ਦੇ ਬੱਚੇ ਇਸੇ ਗਰਾਊਂਡ ਤੋਂ ਹੀ ਫੁੱਟਬਾਲ ਦੇ ਖੇਡ ਕੇ ਫੌਜ ਵਿੱਚ ਸਰਵਿਸ ਵੀ ਕਰ ਰਹੇ ਨੇ ਔਰ ਫੌਜ ਸੇਵਾ ਨਿਭਾ ਰਹੇ ਨੇ। ਹੋਰ ਹੁਣ ਮੈਂ ਆਸ ਕਰਦਾ ਹਾਂ ਕਿ ਮੇਰੇ ਮੇਰੇ ਪਿੰਡ ਦੇ ਨੌਜਵਾਨ ਤੇ ਸੇਧ ਲੈ ਕੇ ਸਾਡੇ ਤੋਂ ਜਾਂ ਸਾਡੇ ਜਿਹੜੇ ਪੁਰਾਣੇ ਪਲੇਅਰਾਂ ਨੂੰ ਸੇਧ ਲੈ ਕੇ ਤੇ ਪੂਰੀ ਆਪਣਾ ਖੇਡ ਮਨ ਮਨ ਤੇ ਤਨ ਨਾਲ ਖੇਡ ਸੇਵਾ ਕਰਨਗੇ। ਮੈਂ ਖੁਦ ਵੀ ਖਾਲਸਾ ਕਾਲਜ ਤੋਂ ਚਾਰ ਸਾਲ ਦਾ ਗ੍ਰੈਜੂਏਟ ਹਾਂ ਤੇ ਮੈਂ ਚਾਰ ਸਾਲ ਦਾ ਉੱਥੇ ਗੱਤਕਾ ਤਲਵਾਰਬਾਜ਼ੀ ਦਾ ਚੈਂਪੀਅਨਸ਼ਿਪ ਰਿਹਾ ਯੂਨੀਵਰਸਿਟੀ ਦਾ। ਜਦੋਂ ਤਿੰਨ ਸਾਲ ਮੈਂ ਫ੍ਰੀ ਪੜ੍ਹਾਈ ਮੈਨੂੰ ਤੇ ਦਸ ਰੁਪਏ ਰੋਜ਼ ਦਾ ਖਾਣਾ ਮਿਲਦਾ ਰਿਹਾ। ਮੈਨੂੰ ਬੜਾ ਮਾਣ ਹੈ ਕਿ ਸਾਡੇ ਪਿੰਡ ਦੀ ਇੱਕ ਨੌਜਵਾਨ ਲੜਕੀ ਨਿੱਕੀ ਹੈਲੇ ਰੰਧਾਵਾ ਜਿਹੜੀ ਕਿ ਅਮਰੀਕਾ ਦੇ ਇੱਕ ਸਟੇਟ ਦੀ ਗਵਰਨਰ ਬਣੀ ਆ। ਤੇ ਉਸ ਤੋਂ ਸੇਧ ਲੈ ਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ, ਪੰਜਾਬ ਦੇ ਨੌਜਵਾਨਾਂ ਨੂੰ ਤੇ ਆਪਣੇ ਪਿੰਡ ਦੇ ਨੌਜਵਾਨਾਂ ਨੂੰ, ਕਿ ਨਸ਼ਿਆਂ ਵੱਲ ਬਿਲਕੁਲ ਧਿਆਨ ਨਹੀਂ ਦੇਣਾ, ਆਪਣੀ ਜਵਾਨੀ ਨੂੰ ਕਿਸੇ ਖਾਸ ਮਕਸਦ ਵਾਸਤੇ ਪੂਰਾ ਕਰਨਾ। ਤੇ ਮੈਂ ਬੜੇ ਮਾਣ ਨਾਲ ਕਹਿ ਸਕਦਾ ਹਾਂ ਕਿ ਆ ਜਾ ਮੇਰਾ ਪਿੰਡ ਦੇਖ।
ਪਿੰਡ ਦੇ ਲੋਕਾਂ ਦੀ ਸਿਹਤ ਸਹੂਲਤ ਦੇ ਵਾਸਤੇ ਬਾਕਾਇਦਾ ਇੱਕ ਮਿੰਨੀ ਹੈਲਥ ਸੈਂਟਰ ਬਣਿਆ ਹੋਇਆ, ਬੜੀ ਖੂਬਸੂਰਤ ਬਿਲਡਿੰਗ ਹੈ। ਡਾਕਟਰ ਬਾਕਾਇਦਾ ਆਉਂਦੇ ਨੇ ਔਰ ਲੋਕ ਉੱਥੋਂ ਆਪਣੀ ਲੋੜ ਦੇ ਅਨੁਸਾਰ ਦਵਾਈਆਂ ਦੀ ਸਹੂਲਤ ਵੀ ਲੈ ਰਹੇ ਨੇ। ਲੇਕਿਨ ਪਿੰਡ ਬਹੁਤ ਵੱਡਾ ਹੈ, ਲੱਗ ਇੰਜ ਰਿਹਾ ਹੈ ਕਿ ਇਹਨਾਂ ਨੂੰ ਬਕਾਇਦਾ ਇੱਕ ਵੱਡੇ ਹਸਪੀਟਲ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਕਿ ਵਿੱਦਿਅਕ ਵੱਡੇ ਸੈਂਟਰ ਇੱਥੇ ਬਣੇ ਹੋਏ ਨੇ, ਇਸੇ ਤਰ੍ਹਾਂ ਹੈਲਥ ਸੈਂਟਰ ਦੀ ਵੀ ਲੋੜ ਮਹਿਸੂਸ ਹੁੰਦੀ। ਜਿੱਥੋਂ ਤੱਕ ਇਸ ਪਿੰਡ